ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਮੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਹੁਸ਼ਿਆਰਪੁਰ ਦੇ ਮੰਨਣਹਾਣਾ ਪਿੰਡ ਦੇ ਨਾਲ ਲੱਗਦੇ ਗੁਰਦੁਆਰਾ ਸ੍ਰੀ ਗੁਰੂ ਹਰਸਰ ਸਾਹਿਬ ਦੇ ਵਿੱਚ। ਤੇ ਇੱਥੇ ਕੀ ਇਹ ਖਾਸ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਤੇ ਉਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਜੀ ਨਾਲ, ਤੇ ਹੋਰ ਵੀ ਇੱਥੋਂ ਦੇ ਦ੍ਰਿਸ਼ ਜੋ ਨੇ, ਜੋ ਐਡੀ ਵੱਡੀ ਬਿਲਡਿੰਗ ਬਣੀ ਹੈ, ਇੰਨੀ ਜ਼ਿਆਦਾ ਅ, ਜਗ੍ਹਾ ਜਿਹੜੀ ਹੈ, ਸੰਬੰਧਿਤ ਜੋ ਇਤਿਹਾਸ ਹੈ ਉਸ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਅ, ਹਰੀਸਰ ਗੁਰਦੁਆਰਾ ਜਿਹੜਾ ਮੰਨਣਹਾਣਾ ਪਿੰਡ ਦੇ ਵਿੱਚ ਵਸਿਆ ਹੋਇਆ, ਤੇ ਕੀ ਇਤਿਹਾਸ ਹੈ ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਸ ਸਥਾਨ ਦੇ ਉੱਤੇ ਧੰਨ ਬਾਬਾ ਹਰੀ ਸਿੰਘ ਨੈਕੀ ਵਾਲੇ, ਜੋ ਉਹਨਾਂ ਦਾ ਪਿਛਲਾ ਪਿੰਡ ਹੈ, ਉਹ ਪਿੰਡ ਦੌਲਤਪੁਰ, ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਪੈਂਦਾ ਹੈ। ਉਹ ਛੋਟੀ ਉਮਰ ਦੇ ਵਿੱਚ ਹੀ ਛੋਟੇ ਜਿੱਦਾਂ ਛੀਂਬਾ ਪਰਿਵਾਰ ਦੇ ਵਿੱਚ ਕੱਪੜੇ ਸਿਉਣ ਦਾ ਕੰਮ ਕਰਦੇ ਸਨ। ਛੋਟੀ ਉਮਰ ਦੇ ਵਿੱਚ ਉਹ ਘਰੋਂ ਨਿਕਲ ਪਏ। ਚਲਦੇ ਚਲਦੇ ਬਾਬਾ ਕਨ੍ਹਈਆ ਜੀ, ਕਰਮ ਸਿੰਘ ਪਠਵਾਲੇ ਪਠਾਲੇ ਵਾਲੇ, ਇਹਨਾਂ ਮਹਾਂਪੁਰਸ਼ਾਂ ਨਾਲ ਮਿਲਦੇ ਪੰਜੌੜ ਵਿੱਚ ਆ ਗਏ ਜੀ। ਪੰਜੌੜ ਦੇ ਵਿੱਚ ਬਾਰਾਂ ਸਾਲ ਉਹਨੇ ਘੋਰੇ ਤਪ ਤਪ ਕੀਤਾ। ਉਹਨਾਂ ਨੇ ਇੰਨਾ ਤਪ ਕੀਤਾ, ਬ੍ਰਹਮ ਗਿਆਨੀ ਦੀ ਅਵਸਥਾ 'ਚ ਪਹੁੰਚ ਗਏ, ਜੋ ਮੁਖ ਤੋਂ ਬੋਲ ਦੇਣਾ ਉਹ ਸੱਚ ਹੋਣ ਲੱਗ ਪਿਆ। ਮਹਾਂਪੁਰਸ਼ ਜਦੋਂ ਵੀ ਸੰਗਤ ਨੂੰ ਮਿਲਦੇ ਸਨ, ਇਕਾਂਤ ਦੇ ਵਿੱਚ ਬਹੁਤਾ ਰਹਿੰਦੇ ਸਨ। ਜਿੱਥੇ ਸੰਗਤ ਜ਼ਿਆਦਾ ਆਉਣ ਲੱਗਦੀ ਸੀ, ਰਾਤ ਨੂੰ ਕੁਟੀਆ ਬਦਲ ਲੈਂਦੇ ਸਨ। ਇੱਕ ਹੀ ਕੁਟੀਆ ਨੇ ਉਹਨਾਂ ਦੀ ਯਾਦ ਦੇ ਵਿੱਚ, ਇੱਕ ਹੀ ਸਥਾਨ ਨੇ ਉਹਨਾਂ ਦੇ ਬਣੇ ਹੋਏ। ਤੋ ਪ- ਪਜੌੜੇ ਤੋਂ ਬਾਅਦ ਫਿਰ ਉਹ ਔਰਤ ਦੇ ਮੱਥੇ ਲੱਗਣੋਂ ਹਟ ਗਏ ਸੀ, ਉਹ ਦਰਸ਼ਨ ਨਹੀਂ ਸੀ ਦਿੰਦੇ। ਜਦੋਂ ਵੀ ਉਹਨੇ ਜਾਣਾ, ਰਾਤ ਨੂੰ ਨਿਕਲਣਾ ਤੇ ਬਾਬਾ ਜਸਵੰਤ ਸਿੰਘ ਜੀ ਉਹਨਾਂ ਸੇਵਕ, ਬਾਬਾ ਬਲਵੀਰ ਸਿੰਘ ਜੀ ਉਹਨਾਂ ਸੇਵਕ ਸਾਈਕਲਾਂ ਤੇ ਲੈ ਕੇ ਉਹਨਾਂ ਨੂੰ ਜਾਂਦੇ ਸਨ। ਜਦੋਂ ਬਿਮਾਰ ਹੋਏ, ਉੱਨੀ ਸੌ ਨੌਂ ਦਾ ਜਨਮ ਹੈ ਜੀ ਉਹਨਾਂ ਦਾ, ਤੇ ਉੱਨੀ ਸੌ ਉਣਹੱਤਰ ਦੇ ਵਿੱਚ ਉਹਨਾਂ ਨੇ ਸਰੀਰ ਛੱਡਿਆ। ਮੱਟ ਵਾਲੀ ਕੁਟੀਆ ਦੇ ਵਿੱਚ, ਇੱਥੇ ਲਕਸੀਂ ਦੇ ਵਿੱਚ ਹੈ ਕੁਟੀਆ, ਉੱਥੇ ਉਹ ਢਿੱਲੇ ਹੋ ਗਏ। ਉੱਥੋਂ ਗੱਡੇ ਤੇ ਚੜ੍ਹ ਕੇ ਇਸ ਸਥਾਨ ਤੇ ਆ ਗਏ।
ਜਦੋਂ ਇਸ ਸਥਾਨ ਤੇ ਆਏ ਤੇ ਇੱਥੇ ਆ ਕੇ ਉਹਨਾਂ ਨੇ ਸਰੀਰ ਛੱਡਿਆ। ਉਹਨਾਂ ਦੀ ਯਾਦ ਦੇ ਵਿੱਚ ਇਹ ਟਾਵਰ ਬਣਿਆ ਨੌ ਮੰਜ਼ਿਲਾ, ਇਹ ਉਹਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ। ਉਹਨਾਂ ਦੇ ਤਪ ਦੇ ਸਦਕਾ ਹੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਆ ਕੇ ਬੈਠੇ, ਕਿਉਂਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਵ ਸੁਹਾਵਾ ਰਾਮਦਾਸ ਦਾ। ਕਿਉਂਕਿ ਜਦੋਂ ਕੋਈ ਸੰਤ ਪਰਉਪਕਾਰੀ ਬ੍ਰਹਮ ਗਿਆਨੀ ਕੋਈ ਨਾਮ ਜਪਦਾ ਹੈ, ਉਸ ਜਗ੍ਹਾ ਦੇ ਭਾਗ ਜਾਗ ਪੈਂਦੇ ਨੇ। ਤੇ ਹੁਣ ਇਹ ਇੱਕ ਐਸਾ ਸਥਾਨ ਬਣ ਗਿਆ ਦੁਨੀਆ ਦੇ ਵਿੱਚ, ਕੋਈ ਕਿਤੇ ਵੀ ਬੈਠਾ ਹੋਵੇ ਮਨ ਭਾਵਨਾ ਤੇ ਪ੍ਰੇਮ ਨਾਲ ਜੁੜ ਕੇ ਇੱਕ ਵਾਰੀ ਅਰਦਾਸ ਕਰ ਦੇਵੇ, ਧੰਨ ਬਾਬਾ ਹਰੀ ਸਿੰਘ ਉਹਦੀ ਅਰਦਾਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਝੋਲੀ ਭਰਾ ਦਿੰਦੇ। ਕਦੇ ਕਿਸੇ ਦੀ ਕੋਈ ਅੱਜ ਤੱਕ ਮੈਨੂੰ ਤੇਰਾਂ ਸਾਲ ਹੋ ਗਏ ਸੇਵਾ ਕਰਦੇ, ਕੋਈ ਐਸਾ ਕਹਿ ਨਹੀਂ ਸਕਦਾ ਮੇਰੀ ਇੱਥੇ ਆ ਕੇ ਤਮੰਨਾ ਪੂਰੀ ਨਹੀਂ ਹੋਈ। ਪਰ ਸ਼ੁਭ ਭਾਵਨਾ ਹੋਵੇ, ਕਿਉਂਕਿ ਜਦੋਂ ਵੀ ਆਪਾਂ ਮੰਗਦੇ ਹਾਂ ਗੁਰੂ ਘਰ ਤੋਂ ਸ਼ੁਭ ਭਾਵਨਾ ਨਾਲ ਮੰਗੀਏ, ਨੀਅਤ ਸਾਫ਼ ਹੋਵੇ, ਸਭ ਕੁਝ ਦਾਤਾ ਦਿੰਦਾ ਹੈ। ਸਬਰ ਤੇ ਸੰਤੋਖ 'ਚ ਰਹਿਣਾ ਬਖਸ਼ਿਸ਼ ਕਰਦਾ ਹੈ। ਸੋ ਮਹਾਂਪੁਰਸ਼ਾਂ ਨੇ ਜੋ ਪਰਉਪਕਾਰ ਸ਼ੁਰੂ ਕੀਤਾ ਸੀ ਕਿ ਸੰਗਤ ਨੂੰ ਪਰਮੇਸ਼ਰ ਨਾਲ ਜੋੜਨਾ, ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ, ਉਸੇ ਲੜੀ ਨੂੰ ਜੋੜਦੇ ਧੰਨ ਬਾਬਾ ਬਲਵੀਰ ਸਿੰਘ, ਉਹਨਾਂ ਤੋਂ ਬਾਅਦ ਉਹਨਾਂ ਦੇ ਸੇਵਕ ਮਹਾਂਪੁਰਸ਼ ਧੰਨ ਬਾਬਾ ਬਲਵੀਰ ਸਿੰਘ ਬ੍ਰਹਮ ਗਿਆਨੀ, ਉਹਨਾਂ ਨੇ ਪੰਜ ਸਾਲ ਪਹਿਲਾਂ ਸਰੀਰ ਛੱਡਤਾ। ਉਹਨਾਂ ਤੋਂ ਬਾਅਦ ਮਹਾਂਪੁਰਸ਼ ਬਾਬਾ ਜਸਵੰਤ ਸਿੰਘ ਜੀ ਨੈਕੀ ਵਾਲੇ ਦੋ ਸਾਲ ਉਹਨਾਂ ਨੂੰ ਸਰੀਰ ਛੱਡੇ ਨੂੰ ਹੋ ਗਏ। ਉਹਨਾਂ ਤੋਂ ਬਾਅਦ ਦੋ ਮਹਾਂਪੁਰਸ਼ਾਂ ਦੀ ਸੇਵਾ ਲੱਗੀ ਹੋਈ ਹੈ, ਜਿਨ੍ਹਾਂ ਵਿੱਚ ਧੰਨ ਬਾਬਾ ਅਮਰੀਕ ਸਿੰਘ ਨੈਕੀ ਵਾਲੇ ਇਸ ਸਥਾਨ ਤੇ ਸੇਵਾ ਕਰਾਉਂਦੇ ਨੇ, ਧੰਨ ਬਾਬਾ ਜਸਪਾਲ ਸਿੰਘ ਨੈਕੀ ਵਾਲੇ ਪੰਜੌੜ ਵਿੱਚ ਸੇਵਾ ਕਰਾਉਂਦੇ ਨੇ। ਦੋਨਾਂ ਦੇ ਦਸਤਾਰ ਬੱਝੀ ਸੀ ਔਰ ਇਸ ਵੇਲੇ ਇਸ ਸਥਾਨ ਤੇ ਧੰਨ ਬਾਬਾ ਅਮਰੀਕ ਸਿੰਘ ਹੋਣੀ ਨੈਕੀ ਵਾਲੇ ਸੇਵਾ ਕਰਵਾ ਰਹੇ ਨੇ। ਹੁਣ ਸੋਲਾਂ ਜੂਨ ਦਾ ਮਹਾਂਪੁਰਸ਼ਾਂ ਦਾ ਧੰਨ ਬਾਬਾ ਹਰੀ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ, ਜਿਹਨੂੰ ਸੰਤ ਸਮਾਗਮ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਇੱਥੇ ਦੋ ਤਿੰਨ ਸਮਾਗਮ ਹੁੰਦੇ ਨੇ ਵੱਡੇ। ਇੱਕ ਇਹ ਸਮਾਗਮ ਹੁੰਦਾ ਹੈ ਚੌਦਾਂ, ਪੰਦਰਾਂ, ਸੋਲਾਂ ਜੂਨ ਦਾ, ਧੰਨ ਬਾਬਾ ਹਰੀ ਸਿੰਘ ਜੀ ਦਾ ਜਨਮ ਦਿਹਾੜਾ ਹੈ। ਇਸੇ ਤਰ੍ਹਾਂ ਉਹਨਾਂ ਦੀ ਵਰਸੀ ਦਾ ਦਿਹਾੜਾ ਹੈ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਮਾਰਚ, ਜਦੋਂ ਵਰਲਡ ਲੈਵਲ ਦੇ ਉੱਤੇ ਕੁਸ਼ਤੀਆਂ ਹੁੰਦੀਆਂ ਨੇ, ਹੁਣ ਉਹ ਕਬੱਡੀ ਦੇ ਮੈਚ ਵੀ ਹੁੰਦੇ ਨੇ। ਸੋ ਸਤਿਗੁਰੂ ਮਹਾਰਾਜ ਆਪਣੀਆਂ ਸੇਵਾਵਾਂ ਆਪ ਲੈ ਰਹੇ ਨੇ। ਦਾਸ ਵੀ ਇੱਥੇ ਐਜ਼ ਏ ਗ੍ਰੰਥੀ ਤੌਰ ਤੇ ਸੇਵਾ ਕਰਦਾ ਹੈ। ਸਾਰੀ ਸੰਗਤ ਜੁੜ ਕੇ ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਹੋਣੀ ਸਾਰੀਆਂ ਸੰਗਤਾਂ ਤੋਂ ਜਿਵੇਂ ਮਹਾਂਪੁਰਸ਼ਾਂ ਨੇ ਪਰਉਪਕਾਰ ਦੇ ਕਾਰਜ ਆਰੰਭੇ ਸਨ, ਉਸੇ ਤਰ੍ਹਾਂ ਅੱਜ ਵੀ ਚੱਲਦੇ ਪਏ ਨੇ।
ਹਾਂਜੀ, ਜੇ ਗੱਲ ਕਰੀਏ ਜੀ ਗੁਰਦੁਆਰਾ ਸਾਹਿਬ ਦੀ ਤਾਂ ਇਸ ਪਿੰਡ ਦੇ ਵਿੱਚ ਹੋਰ ਕਿੰਨੇ ਗੁਰਦੁਆਰੇ ਜਿਹੜੇ ਸੁਸ਼ੋਭਿਤ ਨੇ ਜੀ?
ਇਹ ਪਿੰਡ ਮੰਨਣਹਾਣਾ ਜੀ, ਇਸ ਮੰਨਣਹਾਣੇ ਪਿੰਡ ਦੇ ਵਿੱਚ ਇਹ ਧੰਨ ਬਾਬਾ ਹਰੀ ਸਿੰਘ ਨੈਕੀ ਵਾਲਿਆਂ ਦਾ ਗੁਰਦੁਆਰਾ ਹੈ ਜੀ, ਹਰੀਸਰ ਗੁਰਦੁਆਰਾ ਨਿਰਮਲ ਕੁਟੀਆ। ਇਸੇ ਤਰ੍ਹਾਂ ਪਿੰਡ ਮੰਨਣਾ ਦੇ ਵਿੱਚ ਧੰਨ ਬਾਬਾ ਨਾਭ ਕਮਲ ਰਾਜਾ ਸਾਹਿਬ ਜੀ ਦਾ ਨਿੱਜੀ ਸਥਾਨ ਹੈ, ਜੱਦੀ ਸਥਾਨ ਹੈ। ਉਹਨਾਂ ਦਾ ਇੱਥੇ ਜਨਮ ਹੋਇਆ ਜੀ। ਉਹਨਾਂ ਦੀ ਯਾਦ ਦੇ ਵਿੱਚ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਬਣਿਆ। ਇਸੇ ਤਰ੍ਹਾਂ ਇੱਥੇ ਥੋੜ੍ਹੀ ਦੂਰ ਦੇ ਉੱਤੇ ਮਹਾਂਪੁਰਸ਼ ਹੋਏ ਨੇ ਸੰਤ ਬਾਬਾ ਹਰਵੰਸ ਸਿੰਘ ਜੀ ਕੋਤਵਾਲੇ ਵਾਲੇ। ਇਸ ਇਲਾਕੇ ਨੂੰ ਇਹ ਤਿੰਨ ਮਹਾਂਪੁਰਸ਼ਾਂ ਨੇ ਐਸਾ ਰੰਗ ਚਾੜਿਆ ਹੈ ਕਿ ਜਿਹਦੇ ਦੇ ਮਨ ਦੇ ਵਿੱਚ ਵੀ ਭਾਵਨਾ ਬਣ ਜਾਂਦੀ ਹੈ, ਉਹ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਂਦਾ ਹੈ। ਸਤਿਗੁਰੂ ਕਿਰਪਾ ਕਰੇ, ਇਹ ਮਹਾਂਪੁਰਸ਼ਾਂ ਨੇ ਇਸ ਇਲਾਕੇ ਨੂੰ ਬੜੀ ਵੱਡੀ ਇੱਕ ਬਖਸ਼ਿਸ਼ ਕੀਤੀ ਹੈ, ਜੋ ਕਿਉਂਕਿ ਮਹਾਂਪੁਰਸ਼ ਹੀ ਸਾਨੂੰ ਰਸਤਾ ਦਿਖਾਉਂਦੇ ਨੇ, ਮਲਾਹ ਦਾ ਕੰਮ ਕਰਦੇ ਨੇ ਜੀ। ਕੋਈ ਕੁਝ ਕਹੀ ਜਾਵੇ, ਕੋਈ ਕੁਝ ਕਹੀ ਜਾਵੇ, ਮਹਾਂਪੁਰਸ਼ਾਂ ਤੋਂ ਬਿਨਾਂ ਸਾਡਾ ਟਿਕਾਣਾ ਨਹੀਂ। ਪਰ ਜੋ ਅਸਲ ਮਹਾਂਪੁਰਸ਼ ਹੈ ਜੀ, ਉਹ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ ਹੈ। ਜੇ ਅਸੀਂ ਆਪਣੇ ਨਾਲ ਜੋੜਦੇ ਹਾਂ ਫਿਰ ਤਾਂ ਉਹਨੂੰ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਜੋ ਪਰਉਪਕਾਰੀ ਹੈ, ਬ੍ਰਹਮ ਗਿਆਨੀ ਹੈ, ਉਸ ਅਵਸਥਾ 'ਚ ਪਹੁੰਚਾ, ਸਿਰਫ ਤੇ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਨਾਲ, ਪਰਮੇਸ਼ਰ ਨਾਲ ਜੋੜਨ ਦਾ ਯਤਨ ਕਰੇਗਾ। ਔਰ ਇਹ ਸਾਰੇ ਤਿੰਨੇ ਮਹਾਂਪੁਰਸ਼ ਇਹੀ ਕੰਮ ਕਰਦੇ ਨੇ, ਅੱਜ ਵੀ ਕਰਦੇ ਨੇ, ਭਾਵੇਂ ਸਰੀਰਕ ਤੌਰ ਤੇ ਨਹੀਂ, ਪਰ ਆਤਮਿਕ ਤੌਰ ਦੇ ਉੱਤੇ ਅੱਜ ਵੀ ਵਰਤਦੇ ਨੇ। ਅੱਜ ਵੀ ਲੋਕਾਂ ਦੇ, ਸੰਗਤਾਂ ਦੇ ਕੋਲ ਇੰਗਲੈਂਡ, ਅਮਰੀਕਾ ਦੇ ਵਿੱਚ ਅੱਜ ਵੀ ਜਾ ਕੇ ਉੱਥੇ ਕਾਰਜ ਕਰਦੇ ਨੇ। ਔਰ ਸੰਗਤ ਆ ਕੇ ਦੱਸਦੀ ਹੈ ਜੀ, ਸਾਨੂੰ ਰਾਤ ਮਹਾਂਪੁਰਸ਼ ਨੇ ਆ ਕੇ। ਇਹ ਸਤਿਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।